ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਕਲਾਕੰਦ ਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਘਰ ਵਿੱਚ ਹੀ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤੇ ਆਓ ਇਹਨੂੰ ਬਣਾਉਣਾ ਸ਼ੁਰੂ ਕਰੀਏ। ਹੁਣ ਅਸੀਂ ਗੈਸ ਦੇ ਉੱਤੇ ਇੱਕ ਕੜਾਈ ਰੱਖਾਂਗੇ, ਇਹਦੇ ਵਿੱਚ ਅਸੀਂ ਦੋ ਕਿਲੋ ਦੁੱਧ ਪਾ ਦੇਵਾਂਗੇ। ਦੁੱਧ ਅਸੀਂ ਕੱਚਾ ਲਿਆ ਹੈ, ਦੁੱਧ ਅਸੀਂ ਲੈਣਾ ਹੈ ਕੱਚਾ, ਉਬਲਿਆ ਹੋਇਆ ਦੁੱਧ ਆਪਾਂ ਨਹੀਂ ਲੈਣਾ ਹੈ। ਤੇ ਗੈਸ ਨੂੰ ਆਪਾਂ ਔਨ ਕਰ ਦਿੱਤਾ ਹੈ। ਜਦੋਂ ਵੀ ਤੁਸੀਂ ਕੜਾਈ ਲੈਣੀ ਹੈ, ਉਹ ਤੁਸੀਂ ਲਿਓ ਭਾਰੇ ਥੱਲੇ ਵਾਲੀ, ਤਾਂ ਜੋ ਅਸੀਂ ਦੁੱਧ ਨੂੰ ਗੜਕਾਣਾ ਹੈ ਤੇ ਦੁੱਧ ਜਿਹੜਾ ਥੱਲੇ ਨਾ ਲੱਗੇ। ਹੁਣ ਅਸੀਂ ਇਹਦੇ ਵਿੱਚ ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ, ਗੈਸ ਨੂੰ ਆਪਾਂ ਤੇਜ਼ ਕਰ ਦੇਵਾਂਗੇ ਤੇ ਉਬਾਲਾ ਆਉਣ ਤੱਕ ਅਸੀਂ ਇਹਦੀ ਵੇਟ ਕਰਾਂਗੇ। ਗੈਸ ਨੂੰ ਆਪਾਂ ਫੁੱਲ ਸੇਕ ਤੇ ਹੀ ਰੱਖਣਾ ਹੈ, ਗੈਸ ਆਪਾਂ ਘੱਟ ਨਹੀਂ ਕਰਨੀ ਹੈ। ਦੋ ਕਿਲੋ ਦੁੱਧ ਦੇ ਵਿੱਚ ਅਸੀਂ ਢਾਈ ਸੌ ਗ੍ਰਾਮ ਦੇ ਕਰੀਬ ਖੰਡ ਪਾ ਦਿੱਤੀ ਹੈ। ਜਿਹੜੀ ਇੱਕ ਛੋਟੀ ਕੌਲੀ ਹੁੰਦੀ ਹੈ, ਉਹ ਢਾਈ ਸੌ ਗ੍ਰਾਮ ਦੀ ਹੁੰਦੀ ਹੈ ਖੰਡ ਦੀ, ਮਤਲਬ ਅਸੀਂ ਢਾਈ ਸੌ ਗ੍ਰਾਮ ਖੰਡ ਪਾ ਦੇਵਾਂਗੇ, ਜਾਂ ਤੁਸੀਂ ਇੱਕ ਛੋਟੀ ਕੌਲੀ ਭਰ ਕੇ ਪਾ ਦੇਵੋ ਖੰਡ ਦੀ। ਤੇ ਲਗਾਤਾਰ ਜਿਹੜੀ ਕੜਛੀ ਆਪਾਂ ਚਲਾਉਂਦੇ ਰੱਖਣਾ ਹੈ ਤਾਂ ਜੋ ਜਿਹੜਾ ਦੁੱਧ ਹੈਗਾ ਥੱਲੇ ਨਾ ਲੱਗੇ, ਤੇ ਗੈਸ ਨੂੰ ਆਪਾਂ ਫੁੱਲ ਸੇਕ ਤੇ ਹੀ ਰੱਖਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਆਪਾਂ ਦੇਖਾਂਗੇ ਕਿ ਜਿਹੜਾ ਸਾਡਾ ਦੁੱਧ ਹੈਗਾ ਰੇਜੇ ਪੈ ਚੁੱਕਾ ਹੈ। ਲਗਾਤਾਰ ਆਪਾਂ ਕੜਛੀ ਚਲਾਉਂਦੇ ਰੱਖਾਂਗੇ, ਨਾਲ ਨਾਲ ਜਿਹੜਾ ਸਾਈਡਾਂ ਤੇ ਦੁੱਧ ਜੰਮ ਰਿਹਾ ਹੈ ਉਹਨੂੰ ਵੀ ਆਪਾਂ ਨਾਲ ਨਾਲ ਲਾਈ ਜਾਵਾਂਗੇ, ਜੰਮਣ ਨਹੀਂ ਦੇਵਾਂਗੇ। ਹੁਣ ਅਸੀਂ ਇੱਕ ਕੌਲੀ ਲੈ ਲਵਾਂਗੇ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਿਰਕਾ ਪਾਵਾਂਗੇ। ਜੇ ਤੁਹਾਡੇ ਕੋਲ ਸਿਰਕਾ ਹੈਗਾ ਤੁਸੀਂ ਸਿਰਕਾ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਨਿੰਬੂ ਸੱਤ ਹੈ ਉਹ ਵੀ ਪਾ ਸਕਦੇ ਹੋ। ਤੇ ਅਸੀਂ ਸਿਰਕਾ ਲੈ ਲਿਆ ਹੈ। ਸਿਰਕੇ ਨੂੰ ਆਪਾਂ ਥੋੜ੍ਹਾ ਜਿਹਾ ਇੱਦਾਂ ਹੱਥ 'ਤੇ ਲੈ ਕੇ ਨਾ ਕੁਛ ਕੁ ਬੂੰਦਾਂ ਇਹਦੇ ਵਿੱਚ ਆਪਾਂ ਛਿੜਕਾਣੀਆਂ ਹੈ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਛਿੜਕਾਣਾ ਹੈ, ਇੱਕਦਮ ਅਸੀਂ ਜਿਹੜਾ ਸਾਰਾ ਸਿਰਕਾ ਇਹਦੇ ਵਿੱਚ ਨਹੀਂ ਪਾਉਣਾ ਹੈ। ਜੇ ਤੁਹਾਡੇ ਕੋਲੋਂ ਨਿੰਬੂ ਦਾ ਸੱਤ ਹੋਵੇ ਤੁਸੀਂ ਉਹਦੇ ਵੀ ਦੋ ਦੋ ਦਾਣੇ ਮਤਲਬ ਇਹਦੇ ਵਿੱਚ ਪਾਣੇ ਹੈ, ਇੱਕਦਮ ਸਾਰਾ ਨਹੀਂ ਪਾਉਣਾ। ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹਨੂੰ ਦੁੱਧ ਨੂੰ ਫਟਾਉਣਾ ਹੈ ਕਿ ਥੋੜ੍ਹੇ ਥੋੜ੍ਹੇ ਦਾਣੇ ਬਣਾਉਣੇ ਆ ਅਸੀਂ ਦੁੱਧ ਦੇ ਵਿੱਚ। ਲਗਾਤਾਰ ਆਪਾਂ ਕੜਛੀ ਚਲਾਉਂਦੇ ਰੱਖਾਂਗੇ, ਗੈਸ ਨੂੰ ਆਪਾਂ ਫੁੱਲ ਹੀ ਰੱਖਿਆ ਹੈ। ਥੋੜ੍ਹੀ ਹੀ ਦੇਰ ਬਾਅਦ ਆਪਾਂ ਦੇਖਾਂਗੇ ਦੁੱਧ ਦੇਖੋ ਕਿੰਨਾ ਜ਼ਿਆਦਾ ਸੰਘਣਾ ਹੋ ਚੁੱਕਾ ਹੈ। ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ। ਥੋੜ੍ਹੀਆਂ ਕੁ ਬੂੰਦਾਂ ਅਸੀਂ ਸਿਰਕੇ ਦੀਆਂ ਇਹਦੇ ਵਿੱਚ ਹੋਰ ਪਾ ਦਿੰਦੇ ਹਾਂ। ਥੋੜ੍ਹੀ ਹੀ ਦੇਰ ਬਾਅਦ ਦੇਖਿਓ ਇਹਦੇ ਵਿੱਚ ਜਿਹੜੇ ਦਾਣੇ ਦਾਣੇ ਹੈ ਕਿੰਨੇ ਜ਼ਿਆਦਾ ਬਣ ਜਾਣੇ ਹੈ। ਜਿਹੜਾ ਇਹ ਵਾਲਾ ਕਲਾਕੰਦ ਦੀ ਰੈਸਪੀ ਹੈਗੀ ਮਿਲਕ ਕੇਕ, ਇਹਨੂੰ ਜਿਹੜਾ ਬਣਾਉਣਾ ਕੋਈ ਔਖਾ ਕੰਮ ਨਹੀਂ ਹੈ, ਬਹੁਤ ਸੌਖਾ ਕੰਮ ਹੈ। ਦੇਖੋ ਦਾਣੇ ਬਣਨੇ ਸ਼ੁਰੂ ਹੋ ਗਏ ਹੈ। ਇਹ ਸਿਰਫ ਇਹ ਪ੍ਰੋਸੈਸ ਕਰਨ ਨੂੰ ਸਿਰਫ ਇੱਕ ਘੰਟੇ ਦਾ ਕੰਮ ਲੱਗਦਾ ਹੈ। ਤੁਸੀਂ ਇੱਦਾਂ ਕਰੋ, ਇੱਕ ਸਾਈਡ 'ਤੇ ਨਾਲ ਨਾਲ ਦੁੱਧ ਨੂੰ ਰਿਝਾਈ ਜਾਵੋ, ਦੂਸਰੀ ਸਾਈਡ 'ਤੇ ਤੁਸੀਂ ਆਪਣਾ ਰਸੋਈ ਦਾ ਹੋਰ ਕੰਮ ਕਰ ਲਵੋ ਤੇ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਫਿਰ ਬੰਦੇ ਨੂੰ ਇੰਨਾ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਇਕੱਲਾ ਦੁੱਧ ਹੀ ਰਿਝਾ ਰਹੇ ਹੈ। ਦੁੱਧ ਇੱਧਰ ਦੇਖੋ ਸਾਡਾ ਜਿਹੜਾ ਫੱਟ ਕੇ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ। ਅਸੀਂ ਜਿਹੜਾ ਇਹਦਾ ਪਾਣੀ ਹੈ ਚੰਗੀ ਤਰ੍ਹਾਂ ਸੁਕਾਉਣਾ ਹੈ। ਜਿਹੜੇ ਬਰਤਨ ਦੇ ਵਿੱਚ ਅਸੀਂ ਮਿਲਕ ਕੇਕ ਨੂੰ ਜਮਾਉਣਾ ਹੈਗਾ ਉਹਨੂੰ ਅਸੀਂ ਪਹਿਲਾਂ ਘਿਓ ਲਗਾ ਕੇ ਗਰੀਸ ਕਰ ਲਵਾਂਗੇ ਚੰਗੀ ਤਰ੍ਹਾਂ। ਇੱਧਰ ਅਸੀਂ ਡੂੰਘਾ ਜਿਹਾ ਬਰਤਨ ਲੈ ਲਾਂਗੇ, ਥਾਲੀ ਲੈ ਲਓ, ਕੁਛ ਵੀ ਲੈ ਲਓ ਜੋ ਤੁਹਾਡੇ ਕੋਲ ਹੈਗਾ। ਮੈਂ ਇੱਧਰ ਇੱਕ ਡੱਬਾ ਲੈ ਲਿਆ ਹੈ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਲਾਇਚੀ ਦਾ ਪਾਊਡਰ ਪਾਵਾਂਗੇ, ਅੱਧਾ ਕੁ ਚਮਚ ਦੇ ਕਰੀਬ, ਤੇ ਨਾਲ ਆਪਾਂ ਇਹਦੇ ਵਿੱਚ ਦੋ ਕੁ ਚਮਚੇ ਦੇਸੀ ਘਿਓ ਦੇ ਪਾ ਦਿੰਦੇ ਹਾਂ। ਤੇ ਲਗਾਤਾਰ ਜਿਹੜੀ ਕੜਛੀ ਆਪਾਂ ਚਲਾਉਂਦੇ ਰੱਖਣੇ ਆ, ਚੰਗੀ ਤਰ੍ਹਾਂ ਦਾ ਜਿਹੜਾ ਪਾਣੀ ਆ ਉਹ ਆਪਾਂ ਸੁਕਾਉਣਾ ਹੈ। ਜਿਹੜਾ ਇਹਦੇ ਵਿੱਚ ਸਾਨੂੰ ਦਿਖ ਰਿਹਾ ਨਾ ਪਾਣੀ, ਉਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ।
ਥੋੜ੍ਹੀ ਹੀ ਦੇਰ ਦੇ ਵਿੱਚ ਅਸੀਂ ਦੇਖਾਂਗੇ ਜਿਹੜਾ ਸਾਡਾ milk cake ਵਾਲਾ ਪਾਣੀ ਹੈਗਾ, ਇਹ ਸਾਰਾ ਚੰਗੀ ਤਰ੍ਹਾਂ ਸੁੱਕ ਚੁੱਕਾ ਹੈ। ਤੇ ਹੁਣ ਅਸੀਂ ਇਹਨੂੰ ਉਹ ਵਾਲਾ ਜਿਹੜਾ ਬਰਤਨ ਹੈ, ਜਿਹਨੂੰ ਆਪਾਂ ਘਿਓ ਲਾ ਕੇ ਰੱਖਿਆ ਹੋਇਆ ਹੈ ਪਹਿਲਾਂ ਤੋਂ, ਉਹਦੇ ਵਿੱਚ ਆਪਾਂ ਇਹਨੂੰ ਸ਼ਿਫਟ ਕਰ ਦੇਵਾਂਗੇ। ਤੇ ਜਦੋਂ ਆਪਾਂ ਇਹਨੂੰ ਸ਼ਿਫਟ ਕਰਨਾ ਹੈ, ਇਹਦੇ ਥੱਲੇ ਆਪਾਂ ਕੋਈ ਮੋਟਾ ਕੱਪੜਾ ਜਾਂ ਕੋਈ ਪੌਣੇ ਆਪਾਂ ਵਿਛਾ ਲਵਾਂਗੇ। ਇਹਨੂੰ ਅਸੀਂ ਕਿਸੇ ਸਪੈਚੂਲੇ ਦੇ ਨਾਲ ਜਾਂ ਕਿਸੇ ਪਲਟੇ ਦੇ ਨਾਲ ਚੰਗੀ ਤਰ੍ਹਾਂ ਨੱਪ ਲਵਾਂਗੇ, ਥੱਲੇ ਵੱਲ ਨੂੰ ਸੈੱਟ ਕਰ ਲਵਾਂਗੇ ਚੰਗੀ ਤਰ੍ਹਾਂ। ਫਿਰ ਅਸੀਂ ਇਹਨੂੰ ਉੱਪਰੋਂ ਦੀ ਕਿਸੇ ਪਲੇਟ ਦੇ ਨਾਲ ਜਾਂ ਕਿਸੇ ਚੱਕਲੇ ਦੇ ਨਾਲ ਢੱਕ ਦੇਵਾਂਗੇ ਤੇ ਇਹਦੀ ਜਿਹੜੀ ਗਰਮਾਹਟ ਹੈਗੀ ਹੈ ਬਿਲਕੁਲ ਅੰਦਰ ਰਹਿਣ ਦੇਵਾਂਗੇ। ਇਹਦੇ ਨਾਲ ਇਹ ਹੋਏਗਾ ਕਿ ਜਿਹੜਾ milk cake ਹੈਗਾ ਇਹਦਾ ਕਲਰ ਬਰਾਊਨ ਬਰਾਊਨ ਹੋ ਜਾਂਦਾ ਹੈ। ਜਿੰਨਾ ਇਹ ਗਰਮ ਰਹੇਗਾ, ਓਨਾ ਵਧੀਆ ਬਣ ਕੇ ਤਿਆਰ ਹੋਏਗਾ। ਤੇ ਪੰਜ ਛੇ ਘੰਟਿਆਂ ਦੇ ਬਾਅਦ ਅਸੀਂ ਇਹਨੂੰ ਮਤਲਬ ਡੱਬੇ ਵਿੱਚੋਂ ਕੱਢ ਲਵਾਂਗੇ। ਠੰਡਾ ਹੋ ਚੁੱਕਾ ਹੈ ਪੂਰੀ ਤਰ੍ਹਾਂ ਤੇ ਹੁਣ ਅਸੀਂ ਇਹਦੇ ਪੀਸ ਕੱਟ ਕੇ ਤਿਆਰ ਕਰਾਂਗੇ। ਦੇਖੋ, ਜਦੋਂ ਅਸੀਂ ਇਹਨੂੰ ਇੱਦਾਂ ਰੱਖਦੇ ਹਾਂ ਤੇ ਇਹਦਾ ਕਲਰ ਬਰਾਊਨ ਬਰਾਊਨ ਹੋ ਜਾਂਦਾ ਹੈ। ਤੇ ਇਹਦਾ ਕਲਰ ਦੇਖੋ, ਪਹਿਲਾਂ ਅਸੀਂ ਜਦੋਂ ਡੱਬੇ ਵਿੱਚ ਪਾਇਆ ਸੀ ਉਦੋਂ ਥੋੜ੍ਹਾ ਚਿੱਟਾ ਚਿੱਟਾ ਸੀਗਾ ਤੇ ਹੁਣ ਬਰਾਊਨ ਕਲਰ ਦਾ ਹੋ ਚੁੱਕਾ ਹੈ। ਲਓ ਜੀ, ਜਿਹੜਾ ਸਾਡਾ milk cake ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਨਵੀਂ।